ਜੇ ਹਰ ਬੰਦਾ ਹੀ ਗੱਡੀ ਲੈ ਕੇ ਸ਼ਹਿਰ ਵੱਲ ਨੂੰ ਆਵੇ ਤਾਂ ਪਾਰਕਿੰਗ ਦੀ ਪ੍ਰੋਬਲਮ ਵੀ ਹੈ, ਟ੍ਰੈਫਿਕ ਦੀ ਪ੍ਰੋਬਲਮ ਵੀ ਹੈ। ਤੋ ਅਸੀਂ ਇੱਥੇ ਇਲੈਕਟ੍ਰਿਕ ਬੱਸਾਂ ਚਲਾ ਰਹੇ ਹਾਂ ਆਮ ਲੋਕਾਂ ਦੀ ਸਹੂਲਤ ਵਾਸਤੇ। ਬਲਟਨ ਪਾਰਕ ਵਾਸਤੇ ਮਾਨਯੋਗ ਮੇਅਰ ਸਾਹਿਬ ਨੇ ਪਲੈਨਿੰਗ ਕੀਤੀ ਹੋਈ ਹੈ, ਕਿਉਂਕਿ ਕਾਰਪੋਰੇਸ਼ਨ ਜਲੰਧਰ ਨਗਰ ਨਿਗਮ ਦੀ ਉਹ ਜਗ੍ਹਾ ਹੈ, ਉਹਨਾਂ ਦੀ ਪ੍ਰਾਪਰਟੀ ਹੈ। ਸੋ ਉਹਨਾਂ ਨੇ ਉਹਦੀ ਪਲੈਨਿੰਗ ਕਰ ਲਈ ਹੈ। ਮੈਂ ਪੜ੍ਹਿਆ ਵੀ ਸੀ, ਸੁਣਿਆ ਵੀ ਸੀ ਕਿ ਜਿੱਦਾਂ ਹੀ ਹੋਏਗਾ ਤਾਂ ਅਸੀਂ ਤੁਹਾਨੂੰ ਬਲਟਨ ਪਾਰਕ ਬਾਰੇ ਵੀ ਜ਼ਰੂਰ ਦੱਸਾਂਗੇ।
ਟੀਨੂੰ ਜੀ ਇੱਕ
ਦੇਖੋ, ਪੰਜਾਬ ਇੱਕ ਦੇਸ਼ ਦਾ ਇੰਪੋਰਟੈਂਟ ਹਿੱਸਾ ਹੈ। ਚਲੋ ਮੈਂ ਲੰਬੀਆਂ ਗੱਲਾਂ ਵੱਲ ਨਹੀਂ ਜਾਂਦਾ। ਜੋ ਪੰਜਾਬ ਦਾ ਯੋਗਦਾਨ ਹੈ, ਜੋ ਪੰਜਾਬ ਦਾ ਕੰਟਰੀਬਿਊਸ਼ਨ ਹੈ ਫੂਡ ਵਿੱਚ, ਬਾਰਡਰ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਨੇ ਪੰਜਾਬ ਦੇ ਨਾਲ ਵਿਤਕਰੇ ਵਾਲੀ ਗੱਲ ਕੀਤੀ, ਬਹੁਤ ਲੇਟ ਕਰਕੇ, ਡਿਲੇ ਕਰਕੇ ਸਾਨੂੰ ਦਿੱਤਾ, ਜਿਹਦੇ ਨਾਲ ਪਰ ਫਿਰ ਵੀ ਪੰਜਾਬ ਸਰਕਾਰ ਹੁਣ ਆਪਣੇ ਪੈਰਾਂ ਤੇ ਬੜੇ ਸਟਰੋਂਗਲੀ, ਮਜ਼ਬੂਤੀ ਨਾਲ ਖੜੀ ਹੋ ਰਹੀ ਹੈ। ਇਸੇ ਕਰਕੇ ਅਸੀਂ ਆਪਣੇ ਬਜਟ ਦੇ ਵਿੱਚ ਇੰਨੀਆਂ ਸਕੀਮਾਂ, ਸਹੂਲਤਾਂ ਜਿਹੜੀਆਂ ਉਹ ਪੰਜਾਬ ਦੀ ਪਬਲਿਕ ਨੂੰ ਲੈ ਤਾਂ ਲੈ ਕੇ ਰਵਾਂਗੇ।
ਤੇ ਸੀਐਮ ਸਾਹਿਬ ਨੇ ਪ੍ਰਲਾਦ
ਪੰਜਾਬੀ ਕਦੀ ਹੱਕ ਛੱਡਦੇ, ਤੁਹਾਨੂੰ ਪਤਾ ਹੀ ਹੈ ਸਾਨੂੰ। ਜਿਹੜੇ ਇਸ਼ੂ ਨੂੰ ਡਾਈਵਰਟ ਕਰਨ ਦੀ ਕਾਂਗਰਸ ਵੱਲੋਂ ਕੋਸ਼ਿਸ਼ ਹੈ, ਕਿੰਨਾ ਵੱਡਾ ਫੈਸਲਾ ਆ ਕਿ ਸਾਨੂੰ ਪਤਾ ਲੱਗ ਜਾਏਗਾ ਕਿ ਦੇ ਪੰਜਾਬ ਦੇ ਸੂਬੇ 'ਚ ਕਿੰਨੇ ਵਿਕਟਿਮਸ ਨੇ, ਕਿੰਨੇ ਵਿਕਟਿਮਾਈਜ਼ ਹੋਏ ਨੇ ਡਰੱਗਸ ਦੇ, ਕਿੰਨੇ ਮਰੀਜ਼ ਨੇ, ਕਿੰਨਿਆਂ ਨੂੰ ਲੋੜ ਆ। ਉਹਦੀ ਸਿੱਧੇ ਸ਼ਬਦਾਂ ਵਿੱਚ ਤਾਰੀਫ ਕਰਨੀ ਚਾਹੀਦੀ। ਤੇ ਆਪਾਂ ਕਿ ਬਾਜਵਾ ਜੀ, ਕਾਂਗਰਸ ਵਾਲੇ ਕਿੰਨੇ ਕੁ ਦੁੱਧ ਦੇ ਧੁਲੇ ਹੋਏ ਆ, ਪਰ ਅਸੀਂ ਉਧਰ ਨੂੰ ਜਾਣਾ ਨਹੀਂ। ਹੁਣ ਤੁਸੀਂ ਵੇਖ ਲਓ, ਜਿੰਨੀ ਵੀ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਹੋਈ ਹੈ, ਅਸੀਂ ਕੋਈ ਬਦਲਾ ਲਊ ਭਾਵਨਾ ਨਾਲ ਅਸੀਂ ਕਦੀ ਨਹੀਂ ਆਪਣੀ ਆਪੋਜੀਸ਼ਨ ਨੂੰ ਕਿਹਾ ਕੁਛ ਵੀ। ਅਸੀਂ ਕਿਹਾ ਨਹੀਂ, ਇਹ ਸਭ ਦੀ ਸਾਂਝੀ ਲੜਾਈ ਹੈ, ਸਾਡਾ ਸਭ ਦਾ ਹੈ। ਮੈਂ ਤਾਂ ਕਹਿੰਦਾ ਕਾਂਗਰਸੀ ਵੀ, ਦੂਜੀਆਂ ਪਾਰਟੀਆਂ ਵਾਲੇ ਵੀ ਇਹਦੇ ਵਿੱਚ ਯੋਗਦਾਨ ਪਾਉਣ, ਸਾਨੂੰ ਦੱਸਣ, ਸਰਕਾਰ ਨੂੰ, ਐਡਮਿਨਿਸਟ੍ਰੇਸ਼ਨ ਨੂੰ।
ਪਰ ਕਾਂਗਰਸ ਲੀਡਰ ਕਾਂਗਰਸ ਲੀਡਰਾਂ ਦਾ ਕਹਿਣਾ।
ਕਾਂਗਰਸ ਨੂੰ ਇਹ ਤਾਂ ਮਹਿਸੂਸ ਹੋ ਰਿਹਾ ਨਾ ਵੀ ਉਹ ਪੰਜ ਸਾਲ ਕੁਛ ਨਹੀਂ ਕਰਕੇ ਗਏ। ਮੈਂ ਇਹ ਕਹਿ ਰਿਹਾ ਵੀ ਕੇਂਦਰ ਦਾ ਪ੍ਰੋਜੈਕਟ ਸੀ, ਦੋ ਹਜ਼ਾਰ ਸੋਲਾਂ ਚ ਸਟਾਰਟ ਹੋਇਆ ਸੀ ਸਤੰਬਰ ਚ, ਇਹਨੇ ਦੋ ਹਜ਼ਾਰ ਅਠਾਰਾਂ ਵਿੱਚ ਕੰਪਲੀਟ ਹੋਣਾ ਸੀ। ਕਾਂਗਰਸ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਚ ਆ ਗਈ। ਕਾਂਗਰਸ ਨੂੰ ਲੱਗਿਆ ਵੀ ਜੇ ਪ੍ਰੋਜੈਕਟ ਪੂਰਾ ਹੋ ਗਿਆ, ਇਹਦਾ ਲਾਹਾ ਮੌਕੇ ਦੇ ਐਮਐਲਏ ਨੂੰ, ਕਿਉਂਕਿ ਉਸ ਵੇਲੇ ਮੈਂ ਵਿਧਾਇਕ ਸੀ ਉੱਥੋਂ, ਇਹਦਾ ਲਾਹਾ ਉਹਨੂੰ ਬਹੁਤ ਵੱਡੇ ਪੱਧਰ ਤੇ ਮਿਲੇਗਾ, ਤਾਂ ਉਹਨਾਂ ਨੇ ਇਹ ਕੰਮ ਬੰਦ ਕਰਵਾਇਆ। ਬੰਦ ਕਰਵਾਤਾ। ਬਾਅਦ ਵਿੱਚ ਚਲੋ ਚੀਫ ਮਿਨਿਸਟਰ ਬਦਲ ਗਏ, ਫਿਰ ਠੇਕੇਦਾਰ ਪਰੇਸ਼ਾਨ ਹੋ ਗਿਆ, ਕਿਉਂਕਿ ਠੇਕੇਦਾਰ ਨੂੰ ਫੋਰੈਸਟ ਦੀ ਪਰਮਿਸ਼ਨ ਨਹੀਂ ਮਿਲ ਰਹੀ ਸੀ, ਠੇਕੇਦਾਰ ਨੂੰ ਮਾਈਨਿੰਗ ਵਾਲੇ ਪਰਮਿਸ਼ਨਾਂ ਨਹੀਂ ਦੇ ਰਹੇ ਸੀ, ਠੇਕੇਦਾਰ ਨੂੰ ਕਨੈਕਸ਼ਨ ਨਹੀਂ ਮਿਲ ਰਹੇ ਸੀ।
ਕਨੈਕਸ਼ਨ ਨਹੀਂ ਮਿਲ ਰਿਹਾ। ਕਨੈਕਸ਼ਨ।
ਹੋਰ ਤਾਂ ਹੋਰ ਉਸ ਵੇਲੇ ਦੀ ਸਰਕਾਰ ਨੇ ਬਹੁਤ ਸਾਰੇ ਲੋਕਾਂ ਨੂੰ ਜਿਹੜੀਆਂ ਜਿਨ੍ਹਾਂ ਦੀਆਂ ਦੁਕਾਨਾਂ, ਜਿਨ੍ਹਾਂ ਦੇ ਘਰ ਵਿੱਚ ਆਏ ਸੀ, ਉਹਨਾਂ ਨੂੰ ਉਹਨਾਂ ਦਾ ਬਣਦਾ ਪੈਸਾ ਵੀ ਨਹੀਂ ਦੇ ਰਹੇ ਸੀ।
ਮੁਆਵਜ਼ਾ ਮੁਆਵਜ਼ਾ ਵੀ ਨਹੀਂ ਦਿੱਤਾ।
ਤੇਜ਼ ਕਰਤਾ। ਮੈਂ ਤਾਂ ਹੀ ਤੁਹਾਨੂੰ ਕੁਝ ਮਹੀਨਿਆਂ ਦੀ ਗੱਲ ਕਹੀ ਹੈ।
ਟੀਨੂ ਜੀ, ਇਹਦੇ ਵਿੱਚ
ਅਸੀਂ ਕੇਂਦਰ 'ਚ ਵੀ ਗੱਲ ਕਰ ਲਈ ਹੈ, ਅਸੀਂ ਉਹ ਡਿਫਰੈਂਸ ਅਮਾਉਂਟ ਹੈ ਉਹਨੂੰ ਸੈਟਲ ਕਰ ਨਾਲ ਸੰਬੰਧਿਤ ਕੁਝ ਨਹੀਂ ਸੀ
ਇੱਕ ਹੋਰ ਉਹਦੇ ਨਾਲ ਉਸ ਤੋਂ ਅੱਗੇ ਦਾ ਹੈ ਸਾਰਾ।
ਉਹਦੇ ਵਿੱਚ। ਠੀਕ ਹੈ, ਉਹਦੇ ਵਿੱਚ ਸ਼ੱਕੀ ਸੀ, ਘੁਟਾਲਾ ਹੋਣ ਦਾ ਸੀ ਖਦਸ਼ਾ, ਅਫਸਰ ਵੀ ਹੋ ਸਕਦੇ ਉਹਦੇ ਵਿੱਚ। ਕਾਂਗਰਸ ਦੇ ਇੱਕ ਉਸ ਵੇਲੇ ਦੇ ਵਜ਼ੀਰ ਸਾਹਿਬ ਦਾ ਵੀ ਨਾਮ ਹੈ, ਜਿਹੜੇ ਬਾਅਦ ਵਿੱਚ ਬੀਜੇਪੀ 'ਚ ਚਲੇ ਗਏ ਸੀ, ਕਿਉਂਕਿ ਬੀਜੇਪੀ ਦੀ ਕੇਂਦਰ 'ਚ ਸਰਕਾਰ ਸੀ, ਉਹ ਧੋ ਧੁਆਈ ਲਈ ਗਏ ਹੋਣੇ। ਤੇ ਫਿਰ ਇਹੋ ਜਿਹੇ ਲੋਕ ਆ, ਤੁਸੀਂ ਦੱਸੋ, ਆ ਤਿੰਨ ਸਾਲ ਦੀ ਸਰਕਾਰ ਆ, ਬੜਾ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਚੱਲ ਰਿਹਾ, ਲੋਕਾਂ ਦੇ ਹਿੱਤ ਦਾ ਕੰਮ ਚੱਲ ਰਿਹਾ ਔਰ ਵਾਰੀ-ਵਾਰੀ ਅਸੀਂ ਸਾਰੇ ਵਾਅਦੇ ਪੂਰੇ ਕਰਾਂਗੇ।